ਲਿਆਣ ਨਾ ਘੋੜੀ ਤੇਰੀ, ਵੀਰ ਨਾ ਬਾਬੇ ਦਰ ਚ ਆਈ। ਘੋੜੀ ਤੇਰੀ ਵੀਰ ਨਾ ਬਾਬੇ ਦਰ ਚ ਆਈ।
ਸਾਡੀ ਤਾਈ, ਮਿਲੋ ਜੀ ਤਾਈ।
ਸਤਿ ਸ੍ਰੀ ਅਕਾਲ ਪੁੱਤ, ਮਹਾਰਾਜ ਰਾਜੀ ਰੱਖੇ, ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਕਮਾਈ 'ਚ ਬਰਕਤ ਪਾਵੇ।
ਹੋਰ ਕਿਆ ਹਾਲ ਆ ਤਾਈ?
ਮਹਾਰਾਜ ਵਧਾਵੇ, ਬਹੁਤ ਵਧੀਆ ਪੁੱਤ।
ਹਾਂ।
ਦੋ ਤਿੰਨ ਥਾਂ ਚਾਹ ਪੀ ਲਈ।
ਹਾਂ, ਹੋਰ ਕਿਆ ਚਾਹੀਦਾ? ਇਹੋ ਜੀ ਠੰਡ, ਬਾਹਰ ਧੁੰਦ ਪਈ ਵੇ, ਤਿੰਨ ਵਾਰ ਚਾਹ ਪੀ ਲਈ। ਮੈਂ ਤਾਂ ਸੰਦੀਪ ਹੋਰਾਂ ਨੂੰ ਕੱਢੀ ਜਾਂਦਾ ਗਾਲਾਂ ਵੀ ਇੱਕ ਵਾਰ ਚਾਹ ਪੀਆ ਕਰੋ। ਤੂੰ ਸਾਡੀ ਬੁੜੀ ਉਹ ਇਹੋ ਜਿਹੀ ਆ ਜਦ ਫਿਰ ਹੁਣ ਗਾਹਾਂ ਕਹਿੰਦੇ ਜਿਹੇ ਜੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ।
ਬੱਚੇ।
ਪਰ ਬਹੂਆਂ ਵੀ ਤਾਂ ਉਹੋ ਜਿਹੀ ਹੋਣੀਆਂ ਗਾਹਾਂ।
ਧੁੰਦ ਹੀ ਬਹੁਤ ਪੈ ਗਈ ਅੱਜ ਵੀ।
ਅੱਜ ਜ਼ਿਆਦਾ ਠੰਡ ਆ ਤਾਈ।
ਹਾਂ।
ਕਹਿੰਦੇ ਫਰਵਰੀ ਦੀ ਠੰਡ ਪੈਣੀ ਹੈ।
ਪੈਣੀ, ਪੈਣੀ, ਹੁਣ ਪੈਣੀ ਨਹੀਂ ਪੈਣੀ, ਇਹ ਤਾਂ ਪਰਮਾਤਮਾ ਦੇ ਹੱਥ 'ਚ ਆ।
ਸਤਿਗੁਰ ਨੂੰ ਪਤਾ।
ਹਾਂ।
ਬੰਦਿਆਂ ਨੂੰ ਕੋਈ ਪਤਾ ਨਹੀਂ।
ਚਾਹ ਫੇਰ ਕੱਢਤੀ।
ਹਾਂ।
ਕੱਢ ਲਈ।
ਕਿਆ ਹੋ ਗਿਆ?
ਆਪਣੀ ਪੀ ਲਈ, ਫੇਰ ਕੱਢ ਲਈ।
ਪਤਾ ਮੈਂ ਹਮੇਸ਼ਾ ਨਾ ਤੈਨੂੰ ਚਾਹ ਜਿੰਨੀ ਮਰਜ਼ੀ ਜ਼ਿਆਦਾ ਦੇ ਦਵਾਂ।
ਆ ਦੇਖੀ, ਆ ਦੂਈ ਵਾਰ ਪੀ ਲਈ, ਫੇਰ ਕੱਢਤੀ। ਇੱਕ ਆ ਥੋੜਾ ਜਿਹਾ ਤੁੱਕਾ ਦੇ ਕੇ ਤਾਂ ਕਰ ਦਿੰਦੀ, ਮੈਂ ਤੇਰੇ ਪਾਤੀ ਦੀ।
ਮੈਂ ਤੈਨੂੰ ਕਿਹਾ ਸੀ ਮੇਰੀ ਚਾਹ ਘੱਟ ਕਰ।
ਚਾਹ ਹੈਗੀ ਆ ਹੋਰ, ਘੁੱਟ ਘੁੱਟ ਪੀਣ ਚ ਸਵਾਦ ਆ, ਇਕੱਠੀ ਹੋ ਕੇ ਪੀਣੀ ਆ।
ਲੈ।
ਹਾਂ, ਲੈ।
ਹਬਲ ਹਬਲ ਕਰੀ ਜਾਂਦੀ ਆ ਚਾਹ ਨੂੰ, ਇਹ ਦੱਸ। ਕਿਆ ਸਾਲਾ ਢਿੱਡ ਫੂਕੀ ਜਾਣਾ, ਤਾਈ ਢਿੱਡ ਫੂਕਦੀ ਉਹ ਆ, ਢਿੱਡ ਫੂਕਦੀ ਆ ਕਿਆ ਹੈ?
ਇੰਨੀ ਵਾਰ ਸਮਝਾਇਆ।
ਬੁੱਲ੍ਹ ਫੂਕਦੀ ਆ, ਢਿੱਡ ਨਹੀਂ ਫੂਕਦੀ।
ਅੱਛਾ।
ਇਹ ਆ ਮਿੱਠਾ ਪਾਇਆ ਹੀ ਨਹੀਂ।
ਫਿੱਕੀ ਪਈ ਆ।
ਹੋਰ।
ਤਾਈ
ਤੈਨੂੰ ਪਤਾ ਵੀ ਕਿਹੜਾ ਮਿੱਠਾ ਇਹ?
ਮੇਰੇ ਕਰਕੇ ਘੱਟ ਪਾਇਆ।
ਹਾਂ, ਦੇਖ ਲਓ।
ਤਾਈ ਆ, ਮੈਨੂੰ ਸ਼ੂਗਰ ਆ।
ਗੁੜ ਆ ਇਹ।
ਗੁੜ ਵਾਲੀ ਹੈ।
ਗੁੜ।
ਹਾਂ।
ਕਿਆ ਕਹਿੰਦੇ ਆ? ਗੁੜ। ਚੀਨੀ ਨਹੀਂ, ਗੁੜ।
ਕੁਛ ਹੋਰ ਨਾ ਕਹਿ ਦੀ।
ਲੰਗੂਰ।
ਤਾਈ ਪਤਾ ਨਹੀਂ ਕੁਛ ਨਹੀਂ, ਜੀਭੇ ਤਤਲਾਉਣੀ ਆ।
ਤਾਈ ਬਾਈ ਸਾਡੇ ਸਵੇਰੇ ਸਵੇਰੇ ਪਹੁੰਚ ਗਏ। ਹਾਂ। ਬਈ ਚਾਹ ਪਾਣੀ ਆਪਾਂ ਨੇ ਇਹਨਾਂ ਨੂੰ ਤਿਆਰ ਕਰਕੇ ਦੇਤਾ।
ਹਾਂ।
ਨਾਲ ਸਾਡਾ ਵੀ ਦਾਅ ਲੱਗ ਗਿਆ। ਬਈ ਹੁਣ ਮੈਂ ਕਿਹਾ ਵੀ ਤਾਈ 2 ਮਿੰਟ ਬੈਠ, ਪ੍ਰਸ਼ਾਦਾ ਬਣਾਉਣੀ ਆ ਮੈਂ। ਤੂੰ ਪ੍ਰਸ਼ਾਦਾ ਖਾ ਕੇ ਜਾਈਂ।
ਨਾ, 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 ਠੀਕ ਹੈ, ਠੀਕ ਹੈ।
ਵੀ ਤਾਈ ਅੱਜ ਤਾਂ ਨਹੀਂ ਬਣਾਈਆਂ ਮੈਂ ਸਲਗਮਾਂ। ਅੱਜ ਮੈਂ ਬਣਾਈਆਂ ਸ਼ਿਮਲਾ ਮਿਰਚ।
ਸ਼ਿਲਗਮ?
ਸ਼ਿਮਲਾ ਮਿਰਚ। ਤਾਈ ਨੂੰ ਉੱਚਾ ਸੁਣਦਾ। ਹਾਂ, ਸ਼ਿਮਲਾ ਮਿਰਚ ਬਣਾਈ ਵੀ ਹੈ।
ਸ਼ਿਮਲਾ ਮਿਰਚ ਨਹੀਂ ਮੈਂ ਖਾਂਦੀ।
ਤਾਈ ਸਵਾਦ ਬਹੁਤ ਬਣੀ ਵੀ ਆ, ਉਦਣ ਵਾਂਗ ਹੈ, ਉਦਣ ਸਲਗਮਾਂ ਨੂੰ ਵੀ ਤੂੰ ਕਹਿੰਦੀ ਤੀ ਵੀ ਸਲਗਮਾਂ ਇਹੋ ਜਿਹੀਆਂ ਖਾਧੀਆਂ ਨਹੀਂ।
ਅੱਛਾ।
ਅੱਜ ਤਾਂ ਸ਼ਿਮਲਾ ਮਿਰਚ ਨੂੰ ਵੀ ਕਹਿਣਾ ਇਹੋ ਜਿਹੀਆਂ ਖਾਧੀਆਂ ਨਹੀਂ।
ਓਹੋ।
ਚੱਲ ਲਿਆ, ਇੱਕ ਫੁਲਕਾ ਬਣਾ ਲਾ ਫਿਰ।
ਸਲਗਮਾਂ ਨਾ ਉਹਦੀ ਨਣਦ ਨੂੰ ਦੇਣੀਆਂ ਤੀਆਂ।
ਕਿਹਦੀ ਨਣਦ ਨੂੰ?
ਬਾਈ ਨੇ ਜਾਣਾ ਅੱਜ।
ਉਹ ਪਰ ਤਾਂ ਚਲੇ ਗਈ ਹੋਣੀ ਵਿਚਾਰੀ, ਜਿਹੜੀ ਜਾਸਮੀਨ ਦੀ ਨਣਦ ਆ ਛੋਟੀ ਰੱਜੀ, ਲਖਵਿੰਦਰ ਕੌਰ, ਉਹਨੂੰ ਦੇਣੀ ਆ ਸਲਗਮ। ਉਹ ਕਹਿੰਦੀ, ਮੈਨੂੰ ਤਾਂ ਕਹਿੰਦੀ ਸਾਡੇ ਤਾਂ ਹੈ ਨਹੀਂ ਨੇੜੇ ਤੇੜੇ, ਮੈਨੂੰ ਤਾਂ ਬਹੁਤ ਸਵਾਦ ਲੱਗਦੀ।
ਹਾਂ, ਸਲਗਮਾਂ ਹੁਣ
ਸਾਡੇ ਖੇਤਾਂ 'ਚ ਬਹੁਤ ਹੋਈਆਂ।
ਨਹੀਂ, ਉਧਰ ਦੀ ਤੇ ਸੁੱਤੀ ਪਈ ਤੇ ਸੰਦੀਪ।
ਇਹ ਮੇਰੇ ਹੁਣ ਯਾਦ ਆਈ ਗਿਆ, ਲਿਆਂਦੀ ਆ ਮੈਂ।
ਚੱਲ ਕੋਈ ਨਾ, ਆਪਾਂ ਫੋਨ ਕਰਕੇ ਪੁੱਛ ਲਾਂਗੇ, ਜੇ ਹੋਏ ਤਾਂ ਉਹਨਾਂ ਦੇ ਕਰਮਾਂ 'ਚ ਹੋਈ ਤਾਂ ਹੋਣਗੇ, ਨਾ ਹੋਈ
ਕਿਹੜਾ ਦੂਰ ਆ, ਪਹੁੰਚਾਇਆ ਆਇਓ।
ਨਹੀਂ, ਉਹਦੀ ਤਾਈ ਨਣਦ ਤਾਂ ਖੈੜ ਆ।
ਹਾਂ, ਸ਼ਹਿਰ।
ਫੇਰ ਸਹੀ।
ਹਾਂ।
ਸ਼ਹਿਰ ਵਾਲਿਆਂ ਨੂੰ ਔਖਾ ਹੋ ਜਾਂਦਾ। ਹੁਣ ਆਹ ਸੀਜ਼ਨ ਵੀ ਇਹੋ ਜਿਹਾ ਹੈ, ਖੇਤਾਂ ਦੇ ਵਿੱਚ ਜਾਂ ਸਲਗਮਾਂ ਜ਼ਿਆਦਾ ਹੋ ਜਾਂਦੀਆਂ ਨਾ, ਬਾਜ਼ਾਰ 'ਚ ਵੀ ਨਹੀਂ ਲੈ ਕੇ ਜਾਂਦਾ ਕੋਈ। ਨਹੀਂ ਤਾਂ ਜਦ ਅਗੇਤੀਆਂ ਅਗੇਤੀਆਂ ਹੁੰਦੀਆਂ, ਉਸ ਟਾਈਮ ਤਾਂ ਬਾਜ਼ਾਰ 'ਚ ਵੀ ਵੇਚਣ ਵਾਲੇ ਲੈ ਜਾਂਦੇ ਵੀ ਸਲਗਮਾਂ ਭਾਈ ਜਿਹਨੇ ਲੈਣੀਆਂ ਲੈ ਲਓ।
ਮੈਂ ਸਵੇਰੇ ਮੈਂ ਚਲੀ ਜਾਣਾ ਮੈਂ ਉੱਥੇ।
ਕਿੱਥੇ ਨੂੰ ਜਾਣਾ?
ਕੇਲ।
ਹਾਂ, ਕੇਲ ਕਿਆ ਹੈ?
ਵਿਆਹ।
ਆਏ ਹਾਏ, ਤਾਈ ਦੇ ਨਜ਼ਾਰੇ ਆ ਬਾਈ, ਵਿਆਹ ਤਾਈ ਖਾਊਗੀ ਵਿਆਹ।
ਗੀਤ ਗਾਣ ਜਾਣਾ ਅਗਲੀ ਨੇ 4 ਦਿਨ ਪਹਿਲਾਂ।
ਲੈ।
4 ਦਿਨ ਪਹਿਲਾਂ ਲਾਉਂਦੀ ਸੀ।
ਦੇਖ ਲੈ।
ਤਾਈ ਹੁਣ ਤਾਂ ਚੱਲ ਕੇਲ ਵਾਲੇ ਨੇ ਵੀ ਵੀਡੀਓ ਦੇਖ ਲੈਣੀ, ਕੋਈ ਗਾ ਦੇ ਗੀਤ, ਮੁੰਡੇ ਦਾ ਵਿਆਹ ਕੁੜੀ ਦਾ?
ਮੁੰਡੇ ਦਾ।
ਮੁੰਡੇ ਦਾ।
ਫਿਰ ਗਾ ਦੇ, ਕਿਹੜਾ ਕਹਿੰਦਾ ਕਿ ਇਹ ਉੱਚੀ ਹੈ ਲੰਬੀ ਖੰਜੂਰ, ਪਤਾ ਨਹੀਂ ਕੀ ਕਿਹਨੇ ਵਰ ਟੋਲਿਆ।
ਨਹੀਂ, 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 ਕੁੜੀ ਦੇ।
ਕੁੜੀ ਦੇ ਵਿਆਹ ਦੇ ਨੇ।
ਅੱਛਾ, ਉਹ ਕੁੜੀ ਦੇ ਵਿਆਹ ਵਾਲੇ ਆ।
ਹਾਂ।
ਕੋਈ ਮੁੰਡੇ ਦੇ ਵਿਆਹ ਵਾਲਾ ਸੁਣਾ ਦੇ ਫਿਰ ਤੂੰ ਹੁਣ, ਤੂੰ ਸਮਝ ਲੈ ਵੀ ਉੱਥੇ ਘੋੜੀਆਂ ਹੀ ਗਾਉਂਦੀ ਬੈਠੀ ਤੂੰ।
ਹਾਂ, ਘੋੜੀਆਂ ਹੀ ਗਾਉਂਦੀ।
ਘੋੜੀ ਕਹਿੰਦੇ ਹੁੰਦੇ ਕਿ ਸੁਹਾਗ ਕਹਿੰਦੇ? ਘੋੜੀ ਕਹਿੰਦੇ।
ਘੋੜੀ, ਘੋੜੀ, ਸੁਹਾਗ।
ਮੁੰਡੇ ਦੇ ਵਿਆਹ ਨੂੰ ਘੋੜੀਆਂ ਤੇ ਕੁੜੀ ਦੇ ਵਿਆਹ ਨੂੰ ਸੁਹਾਗ।
ਹਾਂ, ਲੈ ਫਿਰ ਹੁਣ ਤਾਈ ਦਾ ਭਾਈ ਕੋਲ ਸਾਥ ਦੇਣਾ ਪੈਣਾ ਤੁਹਾਨੂੰ, ਤਾਂ ਗੱਲ ਬਣਨੀ। ਤਾਈ ਚੱਕ ਸੁਰ ਲਾ ਕੋਈ।
ਤਾਈ ਗਾ ਦੇ।
ਕੱਲੀ ਨੇ ਥੋੜਾ ਗਾ ਹੁੰਦਾ।
ਆ ਤੇਰੇ ਨਾਲ ਤਿੰਨ ਦੋ ਖੜੀਆਂ, ਇੱਕ ਇੱਧਰ ਆ ਬੈਠੀ ਐ, ਸੁੱਖੋ ਭੈਣ ਜੀ ਬੈਠੀ ਐ।
ਉਹ ਕੰਮ ਹੋ ਗਿਆ, ਸਾਨੂੰ ਉਹ ਤਾਂ ਕੱਕੜ ਆਉਂਦਾ ਨਹੀਂ, ਤਾਈ ਦਾ ਸਾਥ ਕੀ ਦੇਣਾ ਸੀ?
ਬਸ ਬਾਅਦ ਚ ਹੇਕੇ ਲਾਉਣੀ ਹੁੰਦੀ ਐ।
ਕਈ ਵਾਰ ਹੁੰਦਾ ਹੈ, ਤਾਈ ਐਕਣਾ ਦਾ ਗਾਣਾ ਗਾ ਜਾਂਦੀ, ਉਹ ਆਪਾਂ ਨੂੰ ਵੀ ਆਉਂਦਾ ਹੁੰਦਾ ਹੈ।
ਚੱਲ।
ਉਹ ਨਹੀਂ, ਨਹੀਂ।
ਹੋ ਜਾਂਦਾ ਹੈ।
ਨਦੀ ਦੇ ਕਿਨਾਰੇ ਘੋੜੀ ਕਾਵੇ ਚੁਗੇ, ਮਾਤਾ ਸਪੂਤੀ ਤੇਰੇ ਸਗਨ ਕਰੇ। ਨਦੀ ਦੇ ਕਿਨਾਰੇ ਘੋੜੀ ਕਾਵੇ ਚੁਗੇ, ਮਾਤਾ ਸਪੂਤੀ ਤੇਰੇ ਸਗਨ ਕਰੇ। ਨਦੀ ਦੇ ਕਿਨਾਰੇ ਘੋੜੀ ਕਾਵੇ ਚੁਗੇ, ਬਾਪ ਸਪੂਤਾ ਤੇਰੀ ਜੰਨ ਚੜ੍ਹੇ। ਨਦੀ ਦੇ ਕਿਨਾਰੇ ਘੋੜੀ ਕਾਵੇ ਚੁਗੇ, ਬਾਪ ਸਪੂਤਾ ਤੇਰੀ ਜੰਨ ਚੜ੍ਹੇ।
ਵਾਹ, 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 ਵਾਹ। ਜਿਹੜਾ ਹੁਣ ਇਹ ਤਾਈ ਨੇ ਗਾਇਆ, ਅਸੀਂ ਤਾਂ ਚੁੱਪ ਹੋ ਗਏ, ਕਿਉਂਕਿ ਵੀ ਜੇ ਇੱਕਣਾ ਤਾਈ ਦੇ ਨਾਲ ਗਾਉਂਦੇ, ਸਾਨੂੰ ਆਉਂਦਾ ਤਾਂ ਹੈ ਨਹੀਂ, ਤਾਂ ਫਿਰ ਤਾਈ ਦੇ ਵੀ ਸੁਰ ਖਰਾਬ ਹੋ ਜਾਣੇ ਤੇ।
ਤਾਈ ਕਹਿੰਦੀ, ਹਾਂ, ਸੁਰ
ਮੈਂ ਤਾਂ ਲਾਡ ਤੇ ਚੱਕਦੀ ਤੀ ਸਾਜ਼ ਇਹ।
ਆਏਂ ਤਾਂ ਮਾੜਾ ਜਿਹਾ ਮੈਂ ਵੀ ਕਰਦੀ ਸੀ, ਮੈਂ ਚੁੱਪ ਹੁੰਦੀ ਸੀ ਉੱਥੇ ਜਿੱਥੇ ਤੇ ਮੈਨੂੰ ਆਉਂਦਾ ਨਹੀਂ ਵੀ।
ਇੱਕ ਅੱਧਾ ਤਾਈ ਹੋਰ ਸੁਣਾ ਦੇ, ਇੱਕ ਗੱਲ ਨਹੀਂ ਬਣਨੀ ਹੈਗੀ। ਇਹ ਤਾਂ ਤਰਸੇ ਪਏ ਲੋਕ ਇਹੋ ਜਿਹੇ ਸੁਹਾਗ ਸੁਣਨ ਨੂੰ, ਘੋੜੀਆਂ ਸੁਣਨ ਨੂੰ।
ਇੱਕ ਨਾਲ ਨਹੀਂ ਗੱਲ ਬਣਦੀ।
ਇੱਕ ਨਾਲ ਗੱਲ ਨਹੀਂ ਬਣਦੀ, ਹੋਰ ਬਣਾਉਣੀ ਪੈਣੀ ਹੈ, ਹੋਰ ਤੜਕਾ ਲਾਉਣਾ ਪੈਣਾ ਥੋੜ੍ਹਾ ਜਿਹਾ।
ਹੋਰ ਬਣਾਉਣੀ ਪੈਣੀ ਹੈ।
ਅਰਨ ਵਰਨ ਵੀਰਾ ਕੱਪੜੇ ਕੇਸਰ ਹੋਈ ਛਿੜਕਾਈ, ਅਰਨ ਵਰਨ ਵੀਰਾ ਕੱਪੜੇ ਕੇਸਰ ਹੋਈ ਛਿੜਕਾਈ।
ਬਾਲਿਆਣ ਨਾ ਘੋੜੀ ਤੇਰੀ ਵੀਰਨਾ ਬਾਬੇ ਦਰ ਚ ਆਈ, ਘੋੜੀ ਤੇਰੀ ਵੀਰਨਾ ਬਾਬੇ ਦਰ ਵਿੱਚ ਆਈ। ਬਸ।
ਬਸ ਤਾਂ ਮੈਂ ਕਹਿਣੀ ਨਹੀਂ, ਮੈਂ ਤਾਂ ਤੈਨੂੰ ਕਹੀ ਜਾਣਾ ਸਾਰੀ ਦਿਹਾੜੀ ਗਾਈ ਚੱਲ।
ਉਹ ਬਸ ਕਰੋ ਹੁਣ ਤੁਸੀਂ।
ਇਹ ਬੱਸ ਬੁੱਸ ਵਾਲਾ ਕੰਮ।
ਤਾਈ ਤੂੰ ਤਾਂ ਭੱਜ ਜਾ।
ਬੱਸ ਬੁੱਸ ਵਾਲਾ ਕੰਮ ਕੋਈ ਨਹੀਂ ਹੈਗਾ। ਇਹਦੇ ਤਾਈ ਤੇ ਇੱਕ ਸੁਹਾਗ ਹੋਰ ਗਾਉਣਾ, ਉੱਥੇ ਵੀ ਤਾਂ ਗਾਉਂਗੀ ਜਾ ਕੇ ਉਹਨੇ ਭਤੀਜੇ।
ਘੋੜੀ ਹੁੰਦੀ ਆ।
ਘੋੜੀ ਹੁੰਦੀ ਆ।
ਸੁਹਾਗ ਜੈਸਮੀਨ ਵਾਲੀ ਯਾਦ ਆਈ ਜਾਂਦੀ ਮੈਨੂੰ, ਸੁਹਾਗ, ਸੁਹਾਗ।
ਘੋੜੀ ਅਗਲੀ ਭੈਣ ਨਾਲ ਜਾ ਕੇ ਗਾਉਣੀ ਹੈ।
ਘੋੜੀ ਹੁੰਦੀ ਆ। ਭੈਣ ਨਾਲ ਗਾਉਂਗੀ ਉਰੇ, ਉਹਨੀ ਨੂੰਹਾਂ ਨਾਲ ਗਾ ਲਵੇ, ਇੱਥੇ ਕਿਆ ਚੱਕਰ ਆ? ਹੈਂ?
ਘੋੜਾ ਤਾਂ ਪੀੜੀ ਵੇ ਵੀਰਾ, ਸੌਰ ਨਾ ਬਾਗਾਂ ਵੱਲ ਜਾਈਂ ਵੇ। ਘੋੜਾ ਤਾਂ ਪੀੜੀ ਵੇ ਵੀਰਾ, ਬਾਗਾਂ ਵੱਲ ਜਾਈਂ ਵੇ। ਬਾਗਾਂ ਦੇ ਅੱਗੇ ਵੀਰਾ ਮਾਲਣ ਖੜੋਤੀ ਵੇ, ਬਾਗਾਂ ਦੇ ਅੱਗੇ ਵੀਰਾ ਮਾਲਣ ਖੜੋਤੀ ਵੇ। ਮਾਲਣ ਦੇ ਅੱਗੇ ਵੀਰਾ ਸੀਸ ਨਵਾਈ ਵੇ, ਮਾਲਣ ਦੇ ਅੱਗੇ ਵੀਰਾ ਸੀਸ ਨਵਾਈ ਵੇ। ਮਾਲਣ ਨੇ ਬਖਸ਼ਿਆ ਵੀਰਾ ਫੁੱਲਾਂ ਦਾ ਸਿਹਰਾ ਵੇ, ਮਾਲਣ ਨੇ ਬਖਸ਼ਿਆ ਵੀਰਾ ਫੁੱਲਾਂ ਦਾ ਸਿਹਰਾ ਵੇ। ਬਸ।
ਬਹੁਤ ਵਧੀਆ ਤਾਈ, ਧੰਨਵਾਦ ਤੇਰਾ। ਵੈਸੇ ਇੱਕ ਗੱਲ ਆ, ਜਿਹੜੇ ਹੁਣ ਆਹ ਡੀਜੇ ਡੂਜੇ ਜੀ ਆ ਗਏ, ਆਹ ਸਾਰਾ ਕੁਛ ਖਾ ਗਿਆ ਇਹ ਚੀਜ਼ਾਂ ਨੂੰ। ਆਹ ਜਿਹੜੇ ਗੀਤ ਗੂਤ, ਸੱਭਿਆਚਾਰ ਆਪਣਾ ਸਾਰਾ ਹੀ ਚੇਂਜ ਹੋ ਗਿਆ। ਪਹਿਲਾਂ ਮੈਨੂੰ ਯਾਦ ਆ ਵੀ ਜਦ ਆਪਣੇ ਉੱਧਰ ਚਾਚੇ ਹੋਰਾਂ ਦੀ ਕੁੜੀਆਂ ਦੇ ਵਿਆਹ ਹੋਏ ਵੀ ਸਮਝ ਲੈ ਵੀ 95-95 ਚ, ਤਾਂ ਆਪੇ ਢੋਲਕੀ ਵਜਾਉਂਦੇ ਹੁੰਦੇ ਤੇ ਆਪੇ ਨੱਚ ਨੁੱਚ ਲੈਂਦੇ ਹੁੰਦੇ ਤੇ ਘਰਾਂ ਦੇ ਵਿੱਚ, ਜਦ ਡੀਜੇ ਡੂਜੇ ਹੁੰਦੇ ਹੀ ਨਹੀਂ ਤੇ।
ਜਦ ਕਿੱਥੇ ਤੇ?
ਹਾਂ, ਜਦ ਤਾਂ ਆਪੇ
10-10 ਦਿਨ, 12, 15-15 ਦਿਨ ਗੀਤ ਗਾਈ ਜਾਂਦੀਆਂ ਸੀ।
ਹਾਂ, ਨਾ ਮੈਂ ਦੇਖਿਆ ਵਿਆਹ ਨੂੰ ਵੀ ਢੋਲਕੀ, ਵਿਆਹ ਮੇਲ ਵਾਲੇ ਦਿਨ ਰਾਤ ਨੂੰ ਢੋਲਕੀ ਵਜਾ ਕੇ ਆਪ ਨੱਚਣਾ ਕੁੱਦਣਾ ਆਪੇ ਵਜਾਉਣੇ।
ਨੱਚਣਾ ਕੁੱਦਣਾ।
ਜਿਹੜੇ ਬਾਜੇ ਬੂਜੇ ਵਾਲੇ ਹੁੰਦੇ ਤੇ ਉਹਨਾਂ ਨੇ ਤਾਂ ਆਪਣਾ ਵਜਾ ਕੇ ਜਿਹੜਾ ਸ਼ਗਨ ਕਰਨਾ, ਘੰਟਾ ਡੇਢ ਘੰਟਾ ਕਰਕੇ ਚੱਲ ਜਾਣਾ।
ਹਾਂ।
ਤੇ ਉਹ ਤੋਂ ਬਾਅਦ ਜਿਹੜਾ, ਉਹ ਤੋਂ ਬਾਅਦ ਆਪ ਪ੍ਰੋਗਰਾਮ ਕਰਨਾ, ਢੋਲਕੀ ਵਜਾ ਕੇ ਕੁੜੀਆਂ ਨੇ ਗਿੱਧਾ ਪਾਉਣਾ, ਨੱਚਣਾ, ਸਾਰਾ ਕੁਛ ਕਰਨਾ। ਹੁਣ ਤਾਂ ਡੀਜੇ ਦੇ ਵਿੱਚ ਗਾਹ ਪੈ ਜਾਂਦਾ।
ਪਾਲ ਹੋਣੀ ਦੱਸਦੇ ਨੇ, ਕਹਿੰਦੇ ਉਹਨਾਂ ਨੇ ਵੀਡੀਓ ਬਣਾਈ ਆ, ਮੁੰਡਾ, ਬਾਪ ਉਹਦੇ ਤੇ ਬੈਠਾ ਟਰੈਕਟਰ ਚਲਾਉਂਦਾ, ਮੁੰਡਾ ਖਾਨੀ ਕਿਆ ਕਰਦਾ।
ਕਿੱਥੇ?
ਉੱਥੇ ਚੁੰਨੀ ਵਾਲਿਆਂ ਦੇ।
ਵਿਆਹ ਵਾਲਿਆਂ ਦੀ ਗੱਲ ਕਰਦੀ।
ਪਰਸੋਂ ਮੇਲ ਵਾਲੇ ਦਿਨ।
ਅੱਛਾ, ਅੱਛਾ, ਅੱਛਾ। ਉਹ ਹੁਣ ਤਾਂ ਨਵੇਂ ਤੇ ਨਵੇਂ ਡੀਜੇ ਉਹ ਆ ਗਏ।
ਗੱਲ ਸੱਚੀ ਹੈ ਬੇਟੇ, ਗੱਲ ਸੱਚੀ ਹੈ।
ਪਹਿਲਾਂ ਕਹਿੰਦੇ ਤੇ ਮਹਿੰਗੀ ਤੇ ਮਹਿੰਗੀ ਗੱਡੀ ਪਰ ਬਹਿ ਕੇ ਬਰਾਤ ਵਿਦਾ ਕਰਨੀ, ਹੁਣ ਕਹਿੰਦੇ ਮਹਿੰਗੇ ਤੇ ਮਹਿੰਗਾ ਟਰੈਕਟਰ ਪਰ ਬਹਿ ਕੇ ਵਿਦਾ ਕਰਨੀ ਹੈ।
ਹਾਂ।
ਸਵਾਦ ਤਾਂ ਉਹ ਉੱਥੇ ਹੁੰਦਾ, ਪਤਾ ਕਿਵੇਂ, ਜਿਵੇਂ ਹੁਣ ਜਿਵੇਂ ਸਾਡੇ ਕੋਲ ਟਰੈਕਟਰ ਆ, ਜੇ ਅਸੀਂ ਆਪਣੇ ਟਰੈਕਟਰ ਨੂੰ ਸ਼ਿੰਗਾਰ ਕੇ ਲਿਜਾਈਏ ਉੱਥੇ ਤਾਂ ਇਹਦੇ ਪਰ ਵਿਦਾ ਹੋ ਕੇ ਆਈਏ।
ਹਾਂ।
ਟਰੈਕਟਰ ਤਾਂ ਲਿਆਉਣ ਸਾਲੇ ਉਹ ਜਿਹੜੇ ਸਾਡੇ 10 ਪਿੰਡਾਂ 'ਚ ਇੱਕ ਪਿੰਡ 'ਚ ਇੱਕ ਟਰੈਕਟਰ ਹੋਊਗਾ, ਉਹ ਟਰੈਕਟਰ ਨੂੰ ਸ਼ਿੰਗਾਰ ਕੇ ਲਿਆਉਣਾ।
ਹਾਂ।
ਹੈਂ, ਉਹ ਗੱਲ ਨਹੀਂ ਬਣਦੀ। ਚੱਲ ਕੋਈ ਨਹੀਂ ਭਾਈ, ਸਭ ਦੇ ਆਪਣੇ ਆਪਣੇ ਸ਼ੌਂਕ ਆ। ਇੱਕ ਤਾਈ ਵਾਸਤੇ ਆਇਆ ਵਾ ਜੀ ਗਿਫਟ। ਹੁਣ ਗਿਫਟ ਦਊਂਗੀਆਂ ਕਿ ਨਹੀਂ ਦਊਂਗੀਆਂ ਪਤਾ ਨਹੀਂ। ਤੇ ਲਓ ਜੀ।
ਤਾਈ।
ਲਿਓ ਭਾਈ, ਮਹਾਰਾਜ ਉਹਨਾਂ ਦੇ ਬੱਚਿਆਂ ਨੂੰ ਰਾਜੀ ਰੱਖੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਉਹਨਾਂ ਦੀ ਕਮਾਈ 'ਚ ਬਰਕਤ ਪਾਵੇ ਸੱਚੇ ਪਾਤਸ਼ਾਹ। ਇਹ ਕਿਹਨੇ ਭੇਜਿਆ ਭਾਈ?
ਇਹ ਭੇਜਿਆ ਤਾਈ ਇੱਕ ਤੇਰੀ ਕੁੜੀ ਆ ਲਾਲਾ ਕੈਨੇਡਾ ਦੇ ਵਿੱਚ।
ਹਾਂ।
ਹੈਂ, ਉਹਨੇ ਕਹਿੰਦੀ ਤਾਈ ਨੂੰ ਸੂਟ ਦੇ ਦਿਓ, ਕਹਿੰਦੀ ਮੇਰੇ ਵੱਲ ਤੇ।
ਅੱਛਾ ਭਾਈ।
ਹੈਂ, ਇਹ ਪਿਆਰ ਆ ਉਹਦਾ, ਸਮਝ ਲਾ ਸਤਿਕਾਰ ਆ।
ਸਤਿਕਾਰ ਆ।
ਹਾਂ।
ਮਹਾਰਾਜ ਉਹਦੀ ਕਮਾਈ 'ਚ ਬਰਕਤ ਪਾਵੇ।
ਹਾਂ।
ਤੰਦਰੁਸਤੀਆਂ ਬਖਸ਼ੇ, ਗਾਹਾਂ ਨੂੰ ਫੇਰ ਆਵੇ।
ਹਾਂ, ਫੇਰ ਆਵੇ ਤਾਂ।
ਤਾਈ, ਜਿਹਦੇ ਜਿਹਦੇ ਹੱਡਾਂ 'ਚ ਬੀਜਿਆ ਹੁੰਦਾ ਨਾ।
ਹਾਂ।
ਹਾਂ, ਕਿਸੇ ਦਿਨ ਤਾਂ ਉਹਦੇ ਹੱਡਾਂ 'ਚ ਬੀਜਿਆ ਤਾਂ ਉਹ ਤੂੰ ਆਪਣਾ ਵੱਢ ਲਿਆ।
ਉਹਨੇ ਵੱਢ ਲੈਣਾ।
ਹਾਂ।
ਠੀਕ ਹੈ।
ਹੁਣ ਤੂੰ ਇਹਨੂੰ ਸਵਾ ਲਾ, ਇਹ ਸੂਟ ਵਧੀਆ ਹੈ ਤੇ ਵਿਆਹ ਤਾਂ ਹੁਣ ਵਿਆਹ ਨੂੰ ਜਾਣਾ ਜਰਗੜੀ, ਜੇ ਇੱਕ ਦਿਨ 'ਚ ਕੋਈ ਬੀਬੀ ਭੈਣ ਸਿਉਂਦੀ ਤਾਂ ਸਵਾ ਲਾ ਉਹਨਾਂ ਤੇ, ਸਵਾ ਕੇ ਪਰੇ ਕਰ ਉਹਨੂੰ ਪਾ ਕੇ ਉੱਥੇ।
ਕੱਲ੍ਹ ਨੂੰ ਜਾਣਾ।
ਕੱਲ੍ਹ ਨੂੰ ਇੱਕ ਦਿਨ ਚ, ਘੰਟੇ ਚ ਤਾਂ ਸਾਰਾ ਸੂਟ ਸਿਉ ਹੋ ਜਾਂਦਾ।
ਬਣਾਉਂਦੀ ਆ ਪੁੱਤ, ਬਣਾਉਂਦੀ ਜਾਂਦੀ।
ਤੇਰਾ ਨਹੀਂ ਬਣਾਉਂਦਾ ਕਿ ਮੇਰਾ ਨਹੀਂ ਬਣਾਉਣਾ ਕਿਸੇ ਨੇ ਕਿਹਾ, ਚੱਲ ਕੋਈ ਨਹੀਂ ਹੁਣ ਚੱਲ ਆਪਣੀ ਪੋਤੀ ਦੇ ਵਿਆਹ 'ਚ, ਪੋਤੀ ਦੇ ਪੋਤੀ ਦੇ ਵਿਆਹ 'ਚ ਪਾ ਲਈ।
ਇਹ ਵੀ ਗੱਲਾਂ ਬਾਤਾਂ।
ਹਾਂ।
ਹਾਂ।
ਪੋਤੀ ਦੇ ਵਿਆਹ 'ਚ ਪਾ ਲਈ 16 ਤਰੀਕ ਦਾ।
ਹਾਂ, ਜਦ ਤੱਕ ਤਾਂ ਸਿਉਂ ਦੇਣਾ ਕਿਸੇ ਨਾ ਕਿਸੇ ਨੇ।
ਹਾਂ।
ਸਿਉ ਹੋ ਜਾਣਾ ਜਦ ਤੱਕ।
ਹਾਂ, ਚੱਲ ਵਾਹਿਗੁਰੂ ਭਾਈ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ।
ਚੜ੍ਹਦੀ ਕਲਾ ਰੱਖੇ, ਕਮਾਈ 'ਚ ਬਰਕਤ ਪਾਵੇ, ਇਹਨਾਂ ਦੀ ਤੰਦਰੁਸਤੀਆਂ ਬਖਸ਼ੇ।
ਹਾਂ।
ਕਹਿੰਦੇ ਨੇ ਮਹਾਰਾਜ ਇਹਨਾਂ ਨੂੰ ਦੁੱਗਣਾ ਦਵੇ।
ਹਾਂ, ਦੁੱਗਣਾ ਦਵੇ। ਚੱਲ ਕੋਈ ਨਹੀਂ, ਇਹ ਤਾਂ ਪਿਆਰ ਆ ਤਾਈ।
ਪਿਆਰ।
ਸਭ ਤੋਂ ਬੜੀ ਗੱਲ ਪਿਆਰ ਦੀ ਹੁੰਦੀ।
ਪਿਆਰ ਦੀ ਹੈ।
ਹੈਂ? ਹੋਰ ਇੱਥੇ ਤਾਂ ਕਿਸੇ ਨੇ ਕਿਆ ਲੈ ਜਾਣਾ?
ਕੁਛ ਵੀ ਨਹੀਂ।
ਖਾਲੀ ਹੱਥ ਆਏ, ਖਾਲੀ ਹੱਥ ਹਾਂ।
ਖਾਲੀ ਜਾਣਾ। ਗੱਲ ਸਹੀ ਹੈ ਬੇਟੇ।
ਹਾਂ, ਉਹ ਤਾਂ ਤੇਰਾ ਜੇ ਤੂੰ ਵੀਡੀਓ ਚ ਆ ਜਾਂਦਾ, ਤੇਰਾ ਸਤਿਕਾਰ ਕਰਦੇ ਸਾਰੇ ਵੀਡੀਓ ਦੇਖਣ ਵਾਲੇ ਜਿੰਨੇ ਵੀ ਦੇਖਦੇ ਆ। ਚਲੋ ਠੀਕ ਆ ਜੀ, ਮਿਲਦੇ ਆ ਫਿਰ। ਪਹੁੰਚ ਗਿਆ ਜੀ ਭੈਣ ਦੇ ਘਰ। ਇੱਕ ਤਾਂ ਸ਼ਿਕਾਰੀ ਬੈਠਾ ਛੋਟਾ ਜਿਹਾ। ਓਏ ਹਾਂ, ਕਿਆ ਕਰਦਾ ਪੁੱਤ? ਇੱਕ ਸ਼ਿਕਾਰੀ ਆ ਜੀ, ਇਹ ਤਾਂ ਕੈਨੇਡਾ ਤੇ ਆਇਆ ਪਿੰਜਰੇ ਸਮੇਤ। ਹਾਂ ਵੀ, ਉਹ ਕਿਆ ਨਾਂ ਇਹਦਾ? ਜੈਂਕੀ। ਓ ਪੁੱਤ, ਇਹਦੇ ਵੀ ਨਜ਼ਾਰੇ ਆ। ਆ ਪਿਆ ਇਹਦਾ ਕੰਘਾ ਜੀ ਸਿਰ ਵਾਹੁਣੇ ਵਾਲਾ, ਵਾਲ ਵੂਲ ਵਾਹੁਣ ਨੂੰ। ਇਹ ਵੀ ਨਜ਼ਾਰੇ ਇਹਨਾਂ ਦੇ। ਇੱਕ ਸਾਡੇ ਵੀ ਆ। ਕੰਘਾ ਤਾਂ ਨਲ੍ਹਾ ਨਲੂ ਤਾਂ ਦਿੰਦੇ ਆ, ਉਹਦਾ ਵਾਹ ਵਹੀਆ ਤਾਂ ਹੁੰਦਾ ਨਹੀਂ। ਵਿਆਹ ਦੀਆਂ ਚੱਲਦੀਆਂ ਜੀ ਤਿਆਰੀਆਂ, ਅਜੇ ਮਕਾਨ ਦਾ ਕੰਮ ਚੱਲ ਰਿਹਾ, ਕਲਰ ਫਲਰ ਅੰਦਰ, PVC ਲਾਈ, ਸਾਰਾ ਕੁਛ, ਅਜੇ ਮਿਸਤਰੀ ਚੱਲੇ ਰਹੇ ਅੰਦਰ। ਤੇ ਇੱਧਰ ਰੀਤ ਆਪਣੀ ਭੂਆ ਕੋਲ। ਹਾਂ, ਕਿਆ ਕਹਿੰਦਾ ਡੌਗੀ ਤੈਨੂੰ? ਤੈਨੂੰ ਉਹਦੇ ਕੋਲ ਨਾ ਜਾਈਂ, ਵੱਢੂਗਾ, ਵੱਢੂਗਾ ਤੈਨੂੰ। ਇੱਕ ਉਹ ਆ ਛੋਟਾ ਜਿਹਾ ਨਾ, ਇੱਕ ਉਹ ਛੋਟਾ ਜਿਹਾ। ਚੱਲ ਰਹੀ ਤਿਆਰੀ। ਭੈਣ ਬੁਲਾ ਦੇ, ਸਤਿ ਸ੍ਰੀ ਅਕਾਲ ਇੱਧਰ।
ਸਤਿ ਸ੍ਰੀ ਅਕਾਲ ਜੀ।
ਨਹੀਂ, ਵਧੀਆ ਕਾਪੀ ਚੀਜ਼ ਉਹ ਰਹਿੰਦੀ ਆ।
ਹਾਂ। ਇੱਧਰ ਭਾਣਜੀ ਨੂੰ ਮਿਲੋ ਸਾਡੀ ਨੂੰ।
ਬਹੁਤ ਵਧੀਆ ਬਣ ਗਿਆ ਭੈਣੇ।
ਵਧੀਆ
ਮੈਂ ਤਾਂ ਦੇਖਿਆ ਹੀ ਪਹਿਲੀ ਵਾਰ, ਮੈਨੂੰ ਤਾਂ ਵਧੀਆ ਹੀ ਆ।
ਹਾਂ, ਇਹਨੇ ਪਹਿਲੀ ਵਾਰ ਦੇਖਿਆ, ਵਾਕਈ ਗੱਲ ਸਹੀ ਆ। ਨਾ ਪਹਿਲਾਂ ਵੀ ਵਧੀਆ ਸੀ, ਪਹਿਲਾਂ ਜਣੀ ਆਇਆ ਤਾਂ ਵੀ ਅੱਜ ਜਿਵੇਂ ਹੁਣ ਆਹ ਸਲਾਬ ਜੀ ਦਿਖਦੀ ਨਾ, ਸਲਾਬ ਨਹੀਂ ਗਈ ਇਹਨਾਂ ਦੇ, ਇੱਥੇ ਧੁੱਪ ਨਹੀਂ ਨਾ ਲੱਗਦੀ ਕੰਧ ਨੂੰ ਦੂਈ ਸਾਈਡ ਤੇ। ਚੱਲ ਹੁਣ ਵਿਆਹ ਦੇ ਬਹਾਨੇ ਨਾਲ ਕੁੜੀ ਦੇ ਨਾਲ, ਸਾਡੀ ਭਾਣਜੀ ਦੇ ਨਾਲ ਹੋਰ ਵੀ ਤਿਆਰੀ ਹੋ ਗਈ। ਵਿਆਹ ਇਹ ਵੀ ਵਿਆਹ ਹੀ ਛਿੜਿਆ ਪਿਆ ਹੁਣ ਇੱਕ, ਜਦ ਤੱਕ ਮਿਸਤਰੀ ਘਰ ਦੇ ਵਿੱਚ ਇਹ ਇੱਕ ਨਹੀਂ ਚੱਲੀ ਜਾਣਾ ਕੰਮ।
ਭੱਜਿਆ ਆਉਂਦਾ ਵਿਆਹ ਵੀ।
ਪੈਲਸ ਬਹੁਤ ਦੂਰ ਕਰਿਆ ਨਾ। ਪੈਲਸ ਬਹੁਤ ਦੂਰ ਕਰਿਆ।
ਆਪ ਪੈਲਸ ਦੀ ਬਹੁਤ ਟੈਨਸ਼ਨ ਹੋਈ ਪਈ। ਤਿਆਰ ਹੋਣ ਦੀ ਜ਼ਿਆਦਾ ਟੈਨਸ਼ਨ ਹੋਈ ਪਈ।
ਮੈਂ ਵੀ ਤਾਂ ਤਿਆਰ ਹੋਣਾ ਦੇਖੀ।
ਆ ਇਹ ਹੈ ਨਾ, ਹੋਣੀ ਚਾਹੀਦੀ ਹੈ।
ਮੈਂ ਤਾਂ ਹੋਣਾ ਹੀ ਨਹੀਂ ਤਿਆਰ, ਇੱਕ ਨਾ ਚਲੇ ਜਾਣਾ ਦੁਬਾਰਾ ਸਿੱਧੇ।
ਇਹ ਅਸੀਂ ਵੀ ਤਾਂ ਇਹ ਕਹਿੰਦੇ ਵੀ ਘਰੋਂ ਤਾਂ ਸਿੱਧੇ ਸਾਦੇ ਜਾਣਾ, ਗੱਡੀ ਦੇ ਸਫ਼ਰ ਨਹੀਂ ਲੱਤ ਮਾਰਦੀ।
ਉਹਦਾ ਸਫ਼ਰ 250 ਕਿਲੋਮੀਟਰ ਪੈਂਦਾ। ਤੁਹਾਡੇ ਉਰੇ ਤੇ ਕਿੰਨਾ ਪੈਂਦਾ?
ਆਪਾਂ ਨੂੰ 2.5 ਕੁ ਘੰਟੇ।
ਹਾਂ, 2.5, 1.5, 1.75 ਘੰਟੇ ਲੱਗਦੇ ਆ।
1.75 ਘੰਟੇ ਨਾ।
ਉਹ ਤਾਂ ਠੀਕ ਹੈ ਵਿੱਕੀ।
ਜਿੱਧਰ ਧੂਰੀ ਵਾਲੀ ਸਾਈਡ ਨੂੰ, ਉਰੇ ਤੇ ਮਲੇਰਕੋਟਲਾ ਧੂਰੀ ਕਿਹਨੇ ਨੂੰ ਜਾ ਕੇ।
ਜ਼ਿਆਦਾ ਦੂਰ ਨਹੀਂ ਹੈਗਾ। ਧੂਰੀ ਦੇ ਵਿੱਚ ਹੀ ਆ।
ਹਾਂ, ਉਹ ਭੈਣ ਧੂਰੀ ਦੀ ਇੱਕ ਵੀਡੀਓ ਦੇ ਦਿਓ, ਕਹਿੰਦੀ ਮੇਰੇ ਘਰ ਆ ਜਿਓ। ਉਹ ਆਪ ਆਸਟ੍ਰੇਲੀਆ ਬੈਠੀ ਆਪਣੀ ਕੁੜੀ ਕੋਲ।
ਹਾਂ।
ਉਹ ਆਪ
ਉਹ ਵੀ ਕਹਿੰਦੇ ਇੱਕ ਦਿਨ ਪਹਿਲਾਂ ਚਲੇ ਜਾਓ।
ਹਾਂ।
ਪਹਿਲਾਂ ਹੀ ਜਾਣਾ।
ਉੱਥੇ ਨੂੰ।
ਇਹਨਾਂ ਨੇ, ਹਾਂ।
ਇਹਨਾਂ ਨੂੰ ਤਾਂ ਜਾਣਾ ਪੈਣਾ।
ਇੱਕ ਦਿਨ ਪਹਿਲਾਂ ਆ ਜਾਓ ਉੱਥੇ ਨੂੰ।
ਅੱਛਾ, ਅੱਛਾ।
ਉਹ ਕਹਿੰਦੀ ਆਪਣੇ ਭਾਣਜੇ ਕੋਲ ਰਹਿਓ ਵੀ ਉੱਥੇ।
ਅਸੀਂ ਤਾਂ ਨਹੀਂ ਜਾ ਸਕਦੇ ਇੱਕ ਦਿਨ ਪਹਿਲਾਂ, ਹੁਣ ਅਸੀਂ ਤਾਂ ਉਰੇ ਤਾਂ ਲਿਜਾਣੇ ਨਹੀਂ ਇਕੱਠੇ ਕਰਕੇ।
ਉਹ ਸਫ਼ਰ ਬਹੁਤ ਆ।
ਸਫ਼ਰ ਬਹੁਤ ਹੈ। ਉਹਨਾਂ ਨੂੰ 2.5 ਘੰਟੇ ਲੱਗਦੇ।
ਉਹ ਆਪਣੇ ਜਿੰਨਾ ਹੀ ਹੋ ਗਿਆ, ਆਪਣੇ ਹੀ ਹੋ ਗਿਆ, ਆਪਣਾ ਵੀ ਇੰਨਾ ਕਿ ਉਹਨਾਂ ਕੁ ਉਹਨਾਂ ਨੂੰ ਦਬੱਲੇ ਦੀ ਹੈ।
ਉਹਨਾਂ ਨੂੰ 2.5 ਘੰਟੇ।
ਹਾਂ, ਉਹਨਾਂ ਨੂੰ 2.5 ਘੰਟੇ।
ਨਾਲ ਤੇ ਪੌਣਾ ਘੰਟਾ ਵੱਧਾ।
ਹੈਂ?
ਹਾਂ, ਉਹ ਵੀ ਉੱਧਰ ਮੁੰਡੇ ਵਾਲੇ ਵੀ ਕਹਿੰਦੇ ਹੋਣੇ, ਸਾਰੇ ਹੀ ਕਹਿੰਦੇ ਹੋਣੇ ਵੀ ਇਹਨਾਂ ਨੇ ਕਿੰਨੀ ਦੂਰ ਪੈਲਸ ਕਰਿਆ।
ਪਰ ਆਪ ਤਾਂ ਚਾਹੇ ਹੋਣਾ ਇਹਨਾਂ ਨੂੰ ਤਾਂ ਹੋਣਾ ਹੀ ਆ, ਨਹੀਂ ਤਾਂ ਇੱਧਰ ਆਉਣਾ ਚਾਹੀਦਾ ਤਾਂ ਉਹਨਾਂ ਨੂੰ।
ਹਾਂ, ਹੱਕ ਤਾਂ ਉਹਨਾਂ ਦਾ ਇੱਧਰ ਦਾ।
ਅਸੀਂ ਤਾਂ ਫੇਰ ਆਪਣੇ ਆਹ ਤੁਹਾਡੀ ਬੇਬੇ ਦੀ ਨਿਸ਼ਾਨੀ।
ਹਾਂ, ਜਗਤ ਮਾਤਾ ਦੀ।
ਜਗਤ ਮਾਤਾ ਦੀ।
ਜਗਤ ਮਾਤਾ ਕਹੇ, ਪਰ ਸੱਚ ਕਹਿ ਸਾਡੀ ਤਾਂ ਬੇਬੇ ਆ।
ਤੁਹਾਡੀ ਤਾਂ ਬੇਬੇ ਹੀ ਆ।
ਸਾਡੀ ਵੀ ਬੇਬੇ, ਅਸੀਂ ਜਗਤ ਮਾਤਾ ਹੀ ਕਹਿੰਦੇ ਆ।
ਭਾਈ ਮੇਰੀ ਮਾਂ ਦੇ ਮੱਝ ਧੋਤੇ ਆ ਇਹ।
ਇੰਨੇ ਸੋਹਣੇ ਆ, ਦੇਖ ਲਾ। ਹਨਾ?
ਦੇਖ ਲਾ, ਆਹ ਪਹਿਲਾਂ ਇਹਨਾਂ 'ਚ ਸਮਾਨ ਕਵਰ ਕਰ ਲੈਂਦੇ ਤਾਂ ਸਾਰਾ, ਰੋਟੀਆਂ ਪ੍ਰਸ਼ਾਦੇ।
ਫੇਰ ਧੋਤੇ ਸਾਰੇ, ਮੈਂ ਕਿਹਾ ਫੇਰ ਟੰਗ ਦੇਣੇ।
ਹਾਂ, ਨਾ।
ਇਹ ਗੱਲ ਆ ਫਿਰ। ਯਾਦ ਜੀ ਰਹਿੰਦੀ ਆ ਮਾਂ ਬਾਪ ਦੀ।
ਮਾਂ ਬਾਪ ਦੀ।
ਮਾਂ ਬਾਪ ਦੀ ਚੀਜ਼ ਨਹੀਂ ਸਿੱਟ ਹੁੰਦੀ।
ਸੈੱਟ ਕੀ ਕਰਨਾ?
ਤੇ ਉੱਥੇ ਫਿਰ ਅੱਜ ਧੋਤੇ। ਮੈਂ ਕਿਹਾ ਚੱਲ
ਵੀ ਮੈਨੂੰ ਮਿੱਠੇ ਦਾ ਨਹੀਂ ਪਤਾ ਕਿਵੇਂ ਦਾ ਹੁੰਦਾ।
ਪੁੱਤ, ਮੈਂ ਤਾਂ ਪੀਣਾ ਨਹੀਂ ਮਿੱਠਾ, ਤਾਂ ਕੋਈ ਚੱਕਰ ਨਹੀਂ।
ਕਾਤੇ?
ਮੈਂ ਚਾਹ ਪੀਂਦਾ ਨਹੀਂ, ਤੁਹਾਨੂੰ ਪਤਾ ਹੀ ਆ। ਨਹੀਂ।
ਦੁੱਧ ਬਣਾ ਲਈਏ?
ਨਹੀਂ, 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 ਮੈਂ ਕੁਛ ਨਹੀਂ ਪੀਣਾ, ਮਿੱਠਾ ਮੁੱਠਾ ਕੁਛ ਨਹੀਂ।
ਤੈਨੂੰ ਠੰਡੀ ਕਰਕੇ ਪੀਊਂਗਾ ਪੁੱਤ?
ਤਾਂ ਚਾਹ ਪੀਣੀ? ਨਹੀਂ, ਇਹ ਤਾਂ ਅੰਗੂਰ ਖਾਂਦੀ ਆ।
ਮੇਰੇ ਨਾਲ ਦਾ ਇਹਨੂੰ ਦੇ ਦਿਓ ਸੰਦੀਪ ਨੂੰ ਇਹ।
ਮੈਂ ਨਹੀਂ ਪੀਣੀ ਪੁੱਤ, ਮੈਂ ਤਾਂ ਹੁਣ ਪੀ ਕੇ ਹਟੀ ਹਜੇ, ਰਮਨ ਦੀਦੀ ਨਾਲ ਦੇ ਗਏ ਤੇ।
ਇਹ ਸ਼ਾਪਿੰਗਾਂ ਸ਼ੂਪਿੰਗਾਂ ਹੋ ਗਈਆਂ, ਕਿਵੇਂ ਚੱਲਦਾ ਕੰਮ?
ਸ਼ਾਪਿੰਗਾਂ ਹੋਈ ਜਾਂਦੀਆਂ।
ਜਾਈ ਜਾਂਦੇ ਆ ਟਾਈਮ ਕੱਢ ਕੱਢ ਕੇ। ਲੈ।
ਅਕੇਲਾ ਦੇ ਇਹਨੂੰ।
ਆ ਜਾ, ਆ ਜਾ।
ਇਹਨੇ ਤੇ ਗੱਡੀ 'ਚ ਤਾਂ ਅੰਗੂਰ ਮੰਗ ਲਏ, ਉੱਥੇ ਵੀ ਅੰਗੂਰ ਲੈਣੇ ਆ ਮੈਂ। ਚੱਕੀ ਫਿਰਦੀ ਆ ਲਫਾਫਾ ਹਜੇ ਵੀ, ਕੱਪੜੇ ਮੇਰੇ ਅੰਗੂਰ ਨਾਲ ਲਪੇਟ ਤੇ। ਚੱਲ ਲੈ, ਨੀਵੀਂ ਜੀ ਕਾਹਤੋਂ, ਨੀਵੀਂ ਜੀ ਕਾਹਨੂੰ ਪਾਉਂਦੀ ਐ?
ਕਿਆ ਕਰੇ? ਆ ਨਹੀਂ ਖਾਣੇ, ਬਰਫੀ ਨਹੀਂ ਖਾਣੀ ਪੁੱਤ? ਹਾਂ, ਮਿੱਠਾ ਕੋਈ ਵੀ ਨਿਆਣਾ ਨਹੀਂ ਖਾਂਦਾ।
ਉਹ ਵਧੀਆ, ਨਹੀਂ ਖਾਓਗੇ ਤਾਂ ਬਹੁਤ ਵਧੀਆ ਰਹੋਗੇ, ਉਹੀ ਬਿਮਾਰੀਆਂ ਦਾ ਘਰ ਲਾਉਂਗੇ। ਹਾਂ, ਕਿੱਦਾਂ ਕੈਨੇਡਾ ਵਾਲਿਓ?
ਵਧੀਆ, ਵਧੀਆ।
ਵਧੀਆ। ਉਰੇ ਵਧੀਆ ਕਿ ਕੈਨੇਡਾ ਵਧੀਆ? ਕੈਨੇਡਾ ਵਧੀਆ। ਕਾ ਮਸੋਂ ਤਾਂ ਗਈ ਤਿੱਥੇ ਗਾ, ਉੱਥੇ ਸੈਟਲ ਹੋ ਗਈ।
ਸਹੂਲਤਾਂ।
ਹਾਂ, ਸਹੂਲਤਾਂ ਵਾਜੋਂ ਦੇਖਿਆ ਜਾਵੇ ਤਾਂ ਬਹੁਤ ਵਧੀਆ।
ਇੱਥੇ ਕਰਨ ਨੂੰ ਨਹੀਂ ਹੈ, ਅਸੀਂ ਵਿਹਲੇ ਰਹਿੰਦੇ ਹਾਂ।
ਹਾਂ, ਹੁਣ ਉਹ ਕਹਿ ਕੇ ਆ ਮਹਿਲ ਮਨਾਰੇ ਬਣਾ ਤੇ ਆਪਣੇ ਐਨ ਟੌਰਾਂ ਕੱਢਤੀਆਂ, ਜੇ ਉੱਥੇ ਮਿਹਨਤ ਕਰੀਏ ਤਾਂ ਹੀ ਨਿਕਲੀ ਹੈ।
ਹਾਂਜੀ।
ਇੱਥੇ ਤਾਂ ਖੂਹ ਦੀ ਮਿੱਟੀ ਖੂਹ ਨੂੰ ਲਾਉਣ ਵਾਲਾ ਕੰਮ ਹੈ। ਚੱਲ ਕੋਈ ਨਹੀਂ, ਉਹ ਜਿਹੜੇ ਉਰੇ ਸਹੂਲਤਾਂ ਹੈ, ਉਹ ਉੱਥੇ ਨਹੀਂ ਆ। ਉਰੇ ਵਰਗੀ ਅੱਜ ਮਿਲਣੀ ਇੱਕਣਾ, ਜਿਵੇਂ ਉਰੇ ਇਕੱਠੇ ਹੋ ਜਾਂਦੇ 10 ਜਣੇ, ਬਹਿ ਕੇ ਦੁੱਖ ਸੁੱਖ ਕਰ ਲੈਂਦੇ ਆ।
ਨਹੀਂ, ਉਹ ਇੱਥੇ ਮੌਜ ਆ, ਪਰ I don't know.
I don't know. ਹੁਣ ਮੈਂ ਕੋਈ ਐਕਸਪਲੇਨ ਨਹੀਂ ਕਰ ਸਕਦੀ ਗਾ ਮੈਂ ਹੁਣ ਤੁਹਾਨੂੰ ਇਹ। ਨਾ, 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 ਠੀਕ ਹੈ, ਵਧੀਆ। ਨਿਆਣਾ ਵੈਲ ਸੈਟਲਡ ਆ ਤਾਂ ਅਸੀਂ ਵੀ ਸੈੱਟ ਨਾਲ, ਠੀਕ ਹੈ ਨਾ? ਜੇ ਤੁਸੀਂ ਖੁਸ਼ ਆ ਤਾਂ ਅਸੀਂ ਵੀ ਖੁਸ਼ ਆ।
ਹਾਂਜੀ।
ਜੇ ਸਾਡੇ ਜਵਾਕ ਏ ਨਾ ਖੁਸ਼ ਹੋਏ, ਬਸ ਫਿਰ ਤਾਂ ਸਰ ਗਿਆ ਕਿ ਆਹ ਹੁਣ ਕੇਲਾ ਖਾ ਕੇ ਖੁਸ਼ੀ ਮਨਾ ਲੈਣੀ ਇੱਧਰ। ਓ ਤੋੜੀ ਨਾ ਇਹਨੂੰ, ਮੂੰਹ ਨਾਲੇ ਤੋੜ ਉੱਪਰ ਤੇ, ਐਂ ਨਹੀਂ ਗੱਲ ਬਣਨੀ।
ਸਕੂਲ ਛੱਡ ਕੇ ਆਉਣੀ, ਰੁਕ ਜਾ।
ਹਾਂ, ਸਕੂਲ ਦੇ ਨਾ ਉਹਨੂੰ ਬੜੀ ਉਹ ਕਰਦੀ ਹੈ।
ਲੱਗ ਗਈ?
ਲਾਈ ਆ ਮੈਂ ਪਲੇ ਵਿੱਚ, ਮੈਂ ਕਿਹਾ ਬੈਠਣੇ ਲੱਗ ਜੂਗੀ।
ਹਾਂ।
ਆਹ ਹੁਣ ਵਿੱਚੇ ਵਿਆਹ ਤੱਕ ਤਾਂ ਛੁੱਟੀਆਂ ਹੀ ਆ ਸਨ।
ਜਦ ਤੱਕ ਵਿਆਹ ਨਹੀਂ ਪਤਾ ਹੁੰਦਾ, ਜਦ ਤੱਕ ਪਲੇਵੇ ਚ ਆ ਜਾ ਤਾਂ ਇਹ ਮਾਰਚ ਅਪ੍ਰੈਲ ਚ ਜਾ ਕੇ ਇਹਦੀ ਕਲਾਸ ਸ਼ੁਰੂ ਹੋਣੀ ਹੈ। ਹੁਣ ਤੁਹਾਡੀ ਛੁੱਟੀ ਕਿੰਨੀ ਹੈ?
ਮੈਂ ਤਾਂ ਮਾਰਚ ਚ ਜਾਣਾ।
ਅੱਛਾ, ਮਾਰਚ ਚ ਜਾ।
ਮਾਰੂਗੀ ਫੇਰ ਮੁੜ ਕੇ ਗੇੜਾ।
ਹਾਂਜੀ, ਰੋਟੀਆਂ ਖਾਣ।
ਹਾਂ, ਨਾਨਕਿਆਂ ਨੇ ਰੋਟੀਆਂ ਖਿਲਾਉਣੀਆਂ ਭਾਈ, ਸਾਰੇ ਭੂਆ ਫੁੱਫੜਾਂ ਨੇ, ਕਿਸੇ ਨੇ ਕਿਸੇ ਨੇ, ਮਾਸੀਆਂ ਨੇ, ਸਾਰਿਆਂ ਨੇ ਭਾਈ ਰੋਟੀਆਂ ਖਾਣ ਤਾਂ। ਪਰ ਮਹਿੰਗੀ ਪੈਣੀ ਕੈਨੇਡਾ ਤੇ ਇੱਧਰ ਆਊਗੀ ਬੱਸ, ਮੈਂ ਰੋਟੀ ਬਹੁਤ ਮਹਿੰਗੀ ਪੈ ਜਾਣੀ ਇਹਨੂੰ।
ਨਹੀਂ, ਹੁਣ ਤਾਂ ਖਾ ਕੇ ਹੀ ਜਾਣਾ ਤੇ।
ਨਹੀਂ, ਹੁਣ ਖਾ ਕੇ ਜਾਊਂਗੀ।
ਨਾ, ਫੇਰ ਤਾਂ ਠੀਕ ਹੈ।
ਨਹੀਂ, ਫੇਰ ਤਾਂ ਕਹਿਣਾ ਔਖਾ।
ਉੱਧਰ ਤਾਂ ਮੈਂ ਕਹਿੰਦਾ ਲੱਖ 1.5 ਲੱਖ ਦੀ ਤਾਂ ਟਿਕਟ ਬਣ ਦੇਣੀ ਅਪ ਡਾਊਨ।
ਉੱਧਰ ਤੋਂ ਬਣਦੀ ਹੋਣੀ ਆ।
ਹਾਂ, ਖਾ ਲਾ ਪੁੱਤ ਤੂੰ, ਮੈਨੂੰ ਕਾਹਨੂੰ ਫੜਾਈ ਜਾਂਦੀ ਹੈ? ਹੂੰ।
ਚਲੋ ਅੰਦਰ ਬਹਿਨੇ ਆ।
ਚੱਲ ਬੈਠੋ, ਮੈਂ ਤਾਂ ਤੈਨੂੰ ਕਹੇ ਨਹੀਂ ਵੀ ਤੂੰ ਖੜੇ ਪਿੰਡ ਤੇ ਆਈ ਹੈ।
ਪਹਿਲਾਂ ਤਾਂ ਨਾ ਮੈਨੂੰ ਗਲਾਸ ਦੇ ਦੇ ਸਟੀਲ ਦਾ।
ਟਾ ਟਾ ਟਾ, ਕੱਪਾਂ ਕੁੱਪਾਂ ਵਾਲੀ ਨਹੀਂ ਹੈਗੀ, ਤੈਨੂੰ ਪਤਾ ਤੇਰੀ ਮਾਮੀ ਤਾਂ ਕੱਪ ਫੜਾਤਾ ਉਹਨੂੰ।
ਤੱਤਾ ਹੋ ਗਿਆ ਕੱਪ?
ਜ਼ਿਆਦਾ ਹੀ ਗਰਮ ਆ। ਚਲੋ।
ਉਹ ਇਹਨੂੰ ਪਤਾ ਮਾਮੀ ਨੇ ਵੀ ਚਾਹ ਦੀ ਸ਼ਿਕਾਰੀ ਹੈ, ਤਾਂ ਕਰਕੇ ਉਹਨੇ ਜਦੇ ਬਣਾਤੀ ਚਾਹ।
ਮਿੱਠਾ ਨਹੀਂ ਉਹਨੂੰ ਪਤਾ ਪਰ ਮੰਮੀ।
ਠੀਕ।
ਨਾ ਨਾ, ਠੀਕ ਆ।
ਠੀਕ ਆ।
ਚਲੋ ਚਲੋ, ਅੰਦਰ ਨੂੰ ਚਲੋ ਤੁਸੀਂ। ਉਹ ਮੈਂ ਇੱਧਰ ਨੂੰ ਜਾਣਾ ਮੈਂ ਯਾਰ।
ਪਸੰਦ ਤਾਂ ਲੈ ਲੈਣਾ।
ਜੋ ਮਰਜ਼ੀ ਕਰ ਲਓ।
ਇੱਧਰ ਲੱਗਿਆ ਵਾ ਜੀ ਮਿਸਤਰੀ ਇਹਦੇ।
ਆ ਜਾ ਰੀਤ।
ਬਹਿ ਜਾ
ਹੂੰ। ਬਿਸਕੁਟ ਵੀ ਨਾਲੇ ਚੱਕੀ ਆਉਂਦੀ ਹੈ।
ਨਾ ਬੋਲਿਆ ਉਹਦੇ ਨਹੀਂ, ਬਿਸਕੁਟ ਤਾਂ
ਨਾ ਨਾ।
ਨਾ ਨਾ।
ਬਹੁਤ ਆ।
ਬਹੁਤ ਆ।
ਤੂੰ ਵਿੱਕੀ ਦੇਣਾ ਇੰਨਾ ਕੁ ਦੁੱਧ ਲਿਆਉਣੀ।
ਨਹੀਂ ਭੈਣ, ਨਹੀਂ, ਮੈਂ ਨਹੀਂ ਪੀਣਾ। ਜੇ ਮੈਂ ਪੀਣਾ ਹੁੰਦਾ ਤਾਂ ਮੈਂ ਕਹਿ ਦੇਣਾ ਥਾ ਮੈਂ ਕਿਆ ਚੱਕਰ ਦਾ।
ਬਾਈ ਮੈਂ ਮੈਂ ਆਪਣੀ ਨਣਦ ਦੇ ਘਰ ਆਈ ਆ, ਕਹਿ ਕੇ ਲੈਣ ਦੀ ਚੀਜ਼ ਨਹੀਂ, ਚੱਕ ਕੇ ਲਈ ਦੀ।
ਓਹੋ, ਲੈ।
ਚੱਕ ਕੇ ਲਈ ਦੀ ਹੈ।
ਹਾਂ।
ਹੈਨਾ ਵੀ?
ਇੱਕ ਆ ਬੈਠੀ ਹੈ ਜੀ ਇੱਧਰ ਸਾਡੀ।
ਲੈ ਰਾਮ ਨਾਲ।
ਸੱਸ ਇਹਨੂੰ ਇੰਡੀਆ ਦਾ ਪਾਣੀ ਨਹੀਂ ਸੂਟ ਕਰਦਾ ਵਿਚਾਰੀ ਨੂੰ।
ਸਿਮਟੇ ਨਰਮ।
ਇਹ ਗਈ ਵੀ ਉਰੇ ਤੇ ਇਦਾਂ ਦੀ ਉਹਦੀ ਪਤਲੀ ਜੀ, ਆਈ ਵੀ ਕੈਨੇਡਾ ਤੇ ਪਤਲੀ ਜੀ, ਉਹ ਵਧੀ ਫੁੱਲੀ ਹੈ ਨਹੀਂ ਕਿਧਰ।
ਮੈਂ ਕਿਹਾ ਪਹਿਲਾਂ ਸਾਰੇ ਸੀਸੇ ਪੈਣੇ ਕੱਲ ਨੂੰ ਹਜੇ।
ਅੱਛਾ ਅੱਛਾ।
ਇਹ ਸੀਸੇ ਲੱਗਣੇ ਆ, ਸੀਸੇ ਬਣੇ ਨਹੀਂ ਅੱਜ, ਸੀਸੇ ਪੈਣੇ ਆ ਤੇ ਘਰ ਸਾਫ਼ ਹੋਣਾ ਹੈ।
ਆ ਤੇ ਸੀਸਾ ਪਾਇਆ?
ਨਾ ਤਾਂ ਨਹੀਂ ਸੀਸਾ।
ਇਹਦਾ ਪੀਵੀਸੀ ਉਹ ਆ ਅਲੱਗ, ਉਹਦੇ ਵਾਲੇ ਡਿਜ਼ਾਈਨ ਚ ਆ ਗਈ ਇਹ, ਪੱਥਰ ਦੇ ਡਿਜ਼ਾਈਨ ਚ।
ਨਹੀਂ, ਉਹ ਸੋਹਣੀ ਕਿੰਨਾ ਲੱਗਦਾ ਨਾ ਘਰ।
ਇੱਕ
ਨਜ਼ਰ ਵੀ ਨਾ ਲੱਗ ਜਾਵੇ।
ਰੱਖ ਹੋਣੇ ਆ, ਇਹ ਤਾਂ ਜਿਹੜਾ ਫਰਨੀਚਰ ਰੱਖਣਾ ਥੋੜਾ ਬਹੁਤਾ।
ਹਾਂ।
ਹਾਂ, ਹਜੇ ਸੀਸੇ ਪੈਣੇ, ਹਜੇ ਖਾਸਾ ਘਰ ਖਾਲੀ ਹੈ।
ਚੱਲ।
ਸੀਸੇ ਪੈਣੇ ਪੁੱਤ।
ਇਹ ਵਿਆਹ ਵਾਲੇ ਘਰ ਚ ਤਾਂ ਤਿਆਰੀਆਂ ਮੁੱਕਣੀ ਨਹੀਂ ਜਦ ਤੱਕ ਵਿਆਹ ਨਹੀਂ ਹੁੰਦਾ।
ਹੈਗਾ।
ਆਹੀ ਕੁਛ ਚੱਲੀ ਨਾਲ ਭਾਬੀ ਜੀ ਦਾ ਫੋਨ, ਉਹਦਾ ਗੱਲ ਕਰ।
ਹੈਲੋ।
ਕਿ ਮੈਂ ਤਾਂ ਭੂਆ ਕੋਲ ਹੈ, ਹੈ ਨੀ ਪੁੱਤ?
ਹੈਲੋ। ਹੈਲੋ।
ਨੈਟਵਰਕ ਨਹੀਂ ਹੋਣਾ ਉਰੇ।
ਨਾ, ਮੇਰੇ ਵਾਲੇ ਫੋਨ, ਤੁਸੀਂ ਆਪਣੇ ਵਾਲੇ ਤੇ ਹੀ ਕਰੋ।
ਚਲੋ ਮੈਂ ਕਰਦਾ। ਮਿਸਤਰੀ ਲੱਗਿਆ ਵਾ ਜੀ ਇੱਧਰ।
ਹੁਣ ਆਈ ਸੀ ਹੈ।
ਨਾ।
ਦਾਈ ਪਤਾ ਨਹੀਂ ਪਿੱਛੇ ਘਰ ਨਾ ਬਾਈ ਨਾ ਪਾਪਾ ਜੀ ਡੰਗਰ ਰੁਕਣੀ ਖੜੇ।
ਮੈਂ ਆਪਣੀ ਨਣਦ ਦਾ ਘਰ ਦੇਖ ਚੱਲੀ, ਚਾਹ ਪੀ ਚੱਲੀ, ਪਕੌੜੀਆਂ ਖਾ ਚੱਲੀ, ਹੈਂ, ਕੁੜੀਆਂ ਨਾਲ ਆਪਣੀਆਂ ਨਾਲ ਗੱਲਾਂ ਕਰ ਚੱਲੀ, ਹੋਰ ਕਿਆ ਕਰਨਾ?
ਟਾਈਮ ਨਾ ਹੁਣ ਵਿਆਹ ਨੂੰ ਆਈ ਜਾਵੇ, ਵਿਆਹ ਨੂੰ ਨਾ ਨੱਠ ਭੱਜ ਕਰਿਓ।
ਨਾ ਨਾ।
ਹਾਂ, ਵਿਆਹ ਨੂੰ ਮੈਂ ਸਵੇਰ ਤੇ ਆ ਜਾ ਕਰਨਾ, ਸ਼ਾਮ ਦੇ 11-12 ਵਜੇ ਤੱਕ ਚਲੇ ਜਾਇਆ ਕਰੂੰਗੀ।
ਚੱਲ ਵਿਆਹ ਮਸੋਂ ਤਾਂ ਵਿਆਹ ਹੋਣਾ।
ਤੂੰ ਰਹਿ ਜਾ ਪੁੱਤ।
ਇਹ ਨਹੀਂ, ਚੱਲ ਫਿਰ।
ਚੱਲਦੀ ਆ।
ਟੂਟੀ ਤਾਂ ਮੈਂ ਵੀ ਕਦੀ ਦੇਖ ਲਈ।
ਸਰਕਾਰੀ ਹੈ।
ਸਰਕਾਰੀ ਹੈ, ਤਾਂ ਕਰਕੇ ਚੱਲਦੀ ਹੈ। ਉਹ ਤੂੰ ਇਹਦੀ ਸੰਗਲੀਆਂ ਜੀ ਨਾ ਖੋਲੀ ਜਾ, ਉਹੀ ਨਾ ਖਿਲਾ ਦੀ ਸਾਨੂੰ। ਹਾਂ, ਵੱਢਦਾ ਨਹੀਂ ਹੈਗਾ। ਓਹੋ ਹੋ ਹੋ, ਉਹ ਪੰਗੇ ਲੈਂਦੀ ਆ ਉਹਦੇ ਨਾਲ। ਆ ਲੈ ਲੈ ਲੈ।
ਇਹ ਵੀ ਘੱਟ ਨਹੀਂ ਪਰ।
ਆਇਆ ਓਏ ਜੈਂਕੀ। ਇਹ ਨਹੀਂ ਮੰਨਦਾ ਹੁਣ ਅੰਦਰ ਜਾਣ ਨੂੰ। ਇਹ ਕੇਲਾ, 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 ਕੇਲਾ। ਉਹ ਚੱਲ ਅੰਦਰ। ਤੈਂ ਖੋਲ੍ਹਿਆ ਹੀ ਕਾਹਨੂੰ ਤੁਹਾਨੂੰ?
ਉਹ ਖੋਲਿਆ ਹੋਇਆ ਸੀ ਕਿਸੇ ਨੇ ਆਲਰੇਡੀ। ਉਹ
ਇਹਨੇ ਨਹੀਂ ਮੰਨਣਾ ਹੁਣ, ਮਸੋਂ ਤਾਂ ਖੁੱਲਿਆ। ਇੱਧਰ ਰੀਤ ਵੀ ਸਿਆਣੀ ਬੀਬੀ ਬਣ ਕੇ ਖੜ ਗਈ ਜੀ, ਮੇਰੀ ਉਂਗਲੀ ਫੜ ਕੇ। ਕਿਆ ਹੋ ਗਿਆ? ਚਲੋ ਅੰਦਰ। ਨਹੀਂ ਪਿੰਜਰਾ ਮੈਂ ਗੱਡੀ 'ਚ ਲੱਦ ਦੇ ਜਿਹੜਾ ਸਾਲਾ ਤੇਰਾ। ਗੋ। ਚੱਲ ਭਾਈ, ਫਸ ਗਿਆ ਜਾਲ 'ਚ। ਇਹ ਫਲੈਟ 'ਚ ਵੀ ਆਇਆ, ਇਹ ਪਿੰਜਰੇ 'ਚ ਆਇਆ ਇਹ।
ਹਾਂਜੀ।
ਹਾਏ, ਇਹਦੀ ਉਹ ਟਿਕਟ ਬਹੁਤ ਮਹਿੰਗੀ ਬਣੀ ਹੋਣੀ ਹੈ।
ਨਹੀਂ, ਜ਼ਿਆਦਾ ਮਹਿੰਗੀ ਨਹੀਂ ਸੀਗੀ।
ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਆ ਦੇਖਦਾ?
ਆ ਕਦੀ ਇਹ ਡਰਦੀ ਆ ਕੁੱਤੇ ਤੇ। ਸੰਦੀਪ, ਉਹ ਤਾਂ ਫੇਰ ਵਾਪਸ ਅੰਦਰ ਵੜ ਗਈ। ਆਇਆ। ਵਾਹਿਗੁਰੂ ਸਤਿਨਾਮ। ਉਹ ਆਹ ਸ਼ੀਸ਼ਾ ਇਹਦੀ ਫੁੱਟਿਆ ਪਿਆ, ਉਹ ਜਿਹੜਾ ਪਿਆ।
ਉਹ ਇਹਦਾ ਟੇਬਲ ਦਾ।
ਚੱਲ, ਹੋ ਗਿਆ ਕਲਿਆਣ ਜਣੀ। ਉਹ ਦੇਖਦੇ ਇਹ ਕੰਚ ਦਾ ਟੇਬਲ ਜੱਟਾਂ ਦੇ ਘਰ ਕਿੱਥੇ ਰਹਿ ਜੂਗਾ। ਉਹ ਬੂਬੇ, ਚੱਲ ਪੁੱਤ। ਆ ਕਹਿੰਦੇ ਬੂਬਾ ਕਿਆ ਨਾਂ ਰੱਖਿਆ ਦਾ ਰੀਤ। ਕਹਿ ਸੱਤ ਕਹਿ ਹੋ ਜਾਂਦਾ ਬੂਬਾ ਹੋਈ ਵੀਡੀਓ ਦੇ ਵਿੱਚ। ਸਾਰੇ ਕਹੀ ਜਾਂਦੇ, ਕਹਿੰਦੇ ਕਿਆ ਰੱਖਿਆ ਬੂਬਾ ਤੁਸੀਂ ਇਹਦਾ।
ਤੁਸੀਂ ਨਾਂ ਹੀ ਵਿਗਾੜਤਾ ਦੱਸ ਉਹਦਾ ਬੂਬਾ ਕਹਿ ਕੇ।
ਲੈ।
ਬੂਬੂ, ਤੂੰ ਤੈਨੂੰ ਬੂਬਾ ਕਹਿੰਦੇ? ਲੈ।
ਬੁੱਬੂ ਕਹਿੰਦੇ। ਉਹ ਤਾਰ, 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 ਤਾਰ ਪੈਰਾਂ 'ਚ।
ਸਿਆਣੀ ਆ ਉਹ।
ਸਿਆਣੀ ਕਿੱਥੇ ਆ?
ਸਾਹਿਬਾ।
ਸਾਹਿਬਾ, ਇਹਦਾ ਨਾਂ ਸਾਹਿਬਾ, ਉਹਦਾ ਨਾਂ ਜੈਕੀ। ਜੈਂਕੀ ਕਿ ਜੈਕੀ?
ਯੈਂਕੀ।
ਯੈਂਕੀ।
ਬਾਲ ਵੀ ਪਈ ਉਹਦੀ ਯੈਂਕੀ ਦੀ।
ਉਹਨੂੰ ਬਾਲ ਦੇਖ ਕੇ ਤਾਂ ਫਸਾਇਆ ਉਹ ਵਿੱਚ, ਨਹੀਂ ਪਿੰਜਰੇ 'ਚ ਤਾਂ ਜਾਂਦਾ ਹੀ ਨਹੀਂ ਤਾਂ ਉਹ।
ਆਹ ਰੂਈ ਕੱਢੀ ਹੋਈ ਉਹਨੇ ਤਾਂ।
ਦੇਖ ਲੈ, ਰਜਾਈ ਭਰਾਈ ਹੋਈ ਹੈ ਨਵੀਂ।
ਜਿੱਦ ਚ ਜੇ ਨਹੀਂ ਖੋਲਦੇ।
ਜੇ ਨਹੀਂ ਖੋਲਦੇ ਤਾਂ ਫਿਰ ਰਜਾਈ ਲੱਗ ਜਾਂਦਾ ਪਾੜਨ।
ਆ ਤੇਰੀ ਦੀ।
ਗੱਦਾ ਖਰਾਬ ਕਰਿਆ।
ਕਹਿਣਾ ਨਹੀਂ ਫਿਰ ਬੋਲਦਾ ਨਹੀਂ ਇੰਗਲਿਸ਼ ਉਂਗਲਿਸ਼।
ਬਥੇਰਾ ਮਾਰਦਾ ਪਹੁੰਚੇ ਤਾਂ ਦੱਸਦਾ ਹੈ, ਜੇ ਸਾਡੇ ਵਰਗੇ ਨਹੀਂ ਸੁਣਦੇ ਫਿਰ ਕਰਦਾ ਕੰਮ ਇਹ।
ਪਰ ਹੁਣ ਸ਼ਾਪਿੰਗ ਕਰੂੰਗੀਆਂ ਕਿ ਇਹਨੂੰ ਘੁਮਾਉਂਗੀਆਂ, ਹੁਣ ਇਹਨੂੰ ਖੋਲੂਗੀਆਂ?
ਜਾਂਦੇ ਹੀ ਨਾ ਕੱਪੜੇ ਆ ਭਾਈ, ਇਹ ਪਰਸੋਂ ਘੁਮਾ ਕੇ ਲੈ ਆਏ ਚੰਡੀਗੜ੍ਹ।
ਲੈ।
ਚੰਡੀਗੜ੍ਹ ਲੈ ਕੇ ਗਏ ਤੇ ਇਹਨੂੰ।
ਚੰਡੀਗੜ੍ਹ ਤੋਂ ਕੱਪੜੇ ਲਿਆਂਦੇ ਨੇ?
ਇਹ ਤਾਂ ਬਾਹਰ ਦੇ ਲਿਆਂਦੇ ਤੇ ਕੱਪੜੇ ਤਾਂ ਇਹਦੇ। ਟੋਪੀ ਹੈ, ਬੂਟ ਹੈ।
ਹਾਂ।
ਬੂਟ ਤਾਂ ਜਾਂਦੇ ਕੁੱਤਿਆਂ ਦੇ।
ਛੋਟੀਆਂ ਛੋਟੀਆਂ ਜਰਾਬਾਂ ਹੁੰਦੀਆਂ, ਛੋਟੇ।
ਚੱਲ ਮੈਂ ਕੋਈ ਨਾ ਵਿਆਹ ਨੂੰ ਦੇਖੂੰਗੀ।
ਵਿਆਹ ਨੂੰ ਤਾਂ ਗਾਇਬ ਕਰ ਦੇਣਾ ਹੈ, ਵਿਆਹ ਨੂੰ ਥੋੜ੍ਹਾ ਉਰੇ ਰਹਿਣਾ ਇਹਨੇ।
ਮਹਿੰਦੀ ਵਾਲੇ ਦਿਨ ਰੱਖੂੰਗੀ, ਫਿਰ 2 ਦਿਨ ਕਿਤੇ ਛੱਡ ਆਊਂਗੀ।
ਔਰ ਸੰਭਾਲ ਨਹੀਂ ਹੋਣੀ, ਕੇਅਰ ਨਹੀਂ ਹੋਣੀ, ਇਹਨੇ ਭੌਂਕੀ ਜਾਣਾ।
ਡਰੂਗਾ ਡੀਜੇ ਚ ਤਾਂ।
ਹਾਂ, ਚੱਲ ਇਹ ਆਪਣੇ ਨਿਆਣਿਆਂ ਨਾਲ ਤੇ ਵੱਧ ਰੱਖਣਾ ਪੈਂਦਾ।
ਬਹੁਤ।
ਹਾਂ।
ਹੁਣ ਰਾਤ ਨੂੰ ਅੰਦਰ ਕਰਨਾ ਹੈ।
ਹਾਂ।
ਉਹ ਤਾਂ ਹੁਣ ਉੱਥੇ ਕੰਮ ਲੱਗਿਆ ਹੋਇਆ, ਬਾਹਰ ਕੱਢਤਾ ਹੈ ਰਾਤ ਨੂੰ।
ਚਲੋ ਜੀ, ਹੁਣ 10 10 ਜੀ ਨਾ ਕਰੀ ਜਾ, ਜਾਣਾ ਵੀ ਹੈ ਜੀ।
ਚਲੋ, ਮੈਂ ਕਿਹੜਾ ਕਹਿਣਾ।
ਗਾਹਾਂ ਡੰਗਰ ਨਹੀਂ, ਡੰਗਰ ਬਾਈ ਗੁਰੂ ਕੀ ਲਾਹੌਰ ਨੂੰ ਗਿਆ ਵਾ ਤੇ ਪਿੱਛੇ ਡੰਗਰਾਂ ਦਾ ਔਖਾ ਹੋ ਜਾਣਾ। ਪਾਪਾ ਜੀ ਵੀ, ਪਾਪਾ ਜੀ ਦੇ ਹੁਣ ਇੰਨਾ ਕੰਮ ਹੁੰਦਾ ਨਹੀਂ ਹੈਗਾ, ਕਰ ਤਾਂ ਦੇਣਾ ਉਹਨਾਂ ਨੇ। ਮਾਸੀ, ਹੁਣ ਵਿਆਹ ਨੂੰ ਰੌਣਕ ਲਾਉਂਗੇ ਅਸੀਂ ਆ ਕੇ ਪੂਰੀ। ਹਾਂ, ਵਿਆਹ ਨੂੰ ਰੌਣਕ ਲਾਉਂਗੇ ਆ ਕੇ ਪੂਰੀ ਐਨ। ਹਾਂ।
ਤੂੰ ਰਹਿ ਜਾ, ਤੂੰ ਰਹਿ ਜਾ।
ਇਹ ਨਹੀਂ, ਇਹ ਨਹੀਂ।
ਆ ਕਾਹਦੇ ਮਾਸੀ ਜੀ ਨਾ?
ਤੂੰ ਵੀ ਪਹਿਲਾਂ ਆਈ ਆ, ਕੁੜੀ ਵੀ ਪਹਿਲਾਂ ਆਈ ਆ।
ਆ ਲੈ।
ਨਹੀਂ, ਨਹੀਂ, ਨਹੀਂ।
ਇਹ ਤਾਂ ਬਹੁਤ ਕਰਤਾ ਭੈਣੇ, ਨਾ ਇੰਨਾ ਨਾ ਕਰੋ।
ਹਾਂ।
ਚਲ ਠੀਕ ਹੈ, ਹਾਂਜੀ, ਬਾਏ। ਠੀਕ ਹੈ ਮਾਸੀ ਜੀ।
ਹਾਂ।
ਬਾਏ ਮਾਮੂ।
ਬਾਏ ਪੁੱਤ, ਬਾਏ, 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 ਬਾਏ।
ਅਸੀਂ ਆ ਜਾਣਾ ਬਾਹਰ ਨੂੰ। ਮਹਿੰਦੀ ਵਾਲੇ ਦਿਨ ਮਹਿੰਦੀ ਵਾਲਾ ਸੂਟ ਪਾ ਕੇ ਆ ਜਾਣਾ।
ਜਿਹੜਾ ਜੈਸਮੀਨ ਦੇ ਵਿਆਹ ਨੂੰ ਮੈਂ ਸੂਟ ਪਾਏ ਤੇ ਇਹਨੇ ਪਾ ਕੇ ਦਿਖਾਏ ਨਹੀਂ, ਹੁਣ ਦਿਖਾਓ।
ਤਾਂ ਨਹੀਂ?
ਨਹੀਂ, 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 ਨਹੀਂ।
ਫਿਰ ਤਾਂ ਚੱਲ, ਫਿਰ ਤਾਂ ਹੋਰੇ ਪਾਇਆ, ਫਿਰ ਤਾਂ ਪਾਇਆ।
ਜੇ ਗ੍ਰੀਨ ਪਾ ਕੇ ਆਉਣਾ ਤਾਂ ਪਾ ਸਕਦੇ।
ਇਹਦੇ ਪਾ ਲਿਆ ਨਾ, ਇਹਦੇ ਪਾ ਲਿਆਉਂਗੀ।
ਫਿਰ ਸਾਰਿਆਂ ਨੂੰ ਔਖਾ ਹੋ ਜਾਂਦਾ, ਅਗਲੇ ਨੂੰ ਔਖਾ।
ਹਾਂ।
ਅਸੀਂ ਨਹੀਂ ਫਿਰ ਕੋਈ ਵੀ ਰੱਖਿਆ।
ਬਸ ਜਿਹੜਾ ਠੀਕ ਆ ਆਪਣਾ, ਜਿਹਦੀ ਚੁਆਇਸ ਆ, ਜਿਹੋ ਜਿਹਾ ਆਪਣਾ ਟੌਰ ਕੱਢ ਕੇ ਆਓ ਬਸ, ਗੱਲ ਕਰਦਾ ਟੌਰ ਕੱਢਣ ਦੀ। ਚੱਲ ਚੜ੍ਹ ਜਾ।
ਸਾਰਿਆਂ ਨੂੰ ਇੱਕੋ ਜਿਹਾ ਚ ਫਿਰ ਬਹੁਤ ਔਖਾ ਹੋ ਜਾਂਦਾ। ਹੁਣ ਕਿਸੇ ਕੋਲ ਹੈਗਾ, ਕਿਸੇ ਕੋਲ ਨਹੀਂ।
ਹਾਂ, ਇਹ ਤਾਂ ਹੈ।
ਮੈਂ ਕਿਹਾ ਨਹੀਂ, ਰੰਗ ਨਹੀਂ ਫਿਰ ਕੋਈ ਵੀ ਰੱਖਿਆ।
ਨਾ, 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 ਵਧੀਆ, ਵਧੀਆ, ਵਧੀਆ।
ਚੰਗਾ।
ਚਲੋ ਠੀਕ ਆ, okay, bye bye, bye bye, bye bye, bye bye.
ਥੋੜਾ।